ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਯੋਗਾ ਕਰਦਿਆਂ ਇੱਕ ਕੁੜੀ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ। ਇਹਨਾਂ ਫੋਟੋਆਂ ਦੇ ਵਾਇਰਲ ਹੋਣ ਮਗਰੋਂ ਹੁਣ ਸਿੱਖ ਆਗੂਆਂ ਦੇ ਵਿੱਚ ਰੋਸ ਦੇਖਿਆ ਜਾ ਰਿਹਾ ਹੈ। ਇਹ ਤਸਵੀਰਾਂ ਜਿਵੇਂ ਹੀ ਵਾਇਰਲ ਹੋਈਆਂ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਇੱਕ ਜਾਂਚ ਕਮੇਟੀ ਦਾ ਗਠਨ ਵੀ ਕੀਤਾ ਗਿਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਘੋਖ ਕਰਨ ਮਗਰੋਂ ਇਹ ਗੱਲ ਸਾਹਮਣੇ ਆਈ ਹੈ ਕਿ ਕੁੜੀ ਨੇ ਪਹਿਲਾਂ ਦੇਖਿਆ ਕਿ ਆਸ-ਪਾਸ ਕੋਈ ਸੇਵਾਦਾਰ ਤਾਂ ਨਹੀਂ ਹੈ ਅਤੇ ਇਸ ਤੋਂ ਬਾਅਦ ਕੁੜੀ ਦੇ ਵੱਲੋਂ ਆਲਾ ਦੁਆਲਾ ਦੇਖਦਿਆਂ ਹੋਇਆਂ ਇੱਥੇ ਯੋਗਾ ਦੇ ਪੋਜ਼ ਦੇ ਵਿੱਚ ਤਸਵੀਰਾਂ ਖਿਚਵਾਈਆਂ ਗਈਆਂ ਤੇ ਅੱਜ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀਆਂ ਗਈਆਂ। ਇਸ ਬਾਰੇ ਸ਼੍ਰੋਮਣੀ ਕਮੇਟੀ ਦੇ ਆਗੂ ਗੁਰਚਰਨ ਸਿੰਘ ਗਰੇਵਾਲ ਦਾ ਕਹਿਣਾ ਹੈ ਕਿ ਦਰਬਾਰ ਸਾਹਿਬ ਲੋਕਾਂ ਦਾ ਸਾਂਝਾ ਦਰਬਾਰ ਹੈ, ਇੱਥੇ ਕੋਈ ਵੀ ਵਿਅਕਤੀ, ਕਿਸੇ ਵੀ ਧਰਮ ਦਾ ਵਿਅਕਤੀ ਆ ਕੇ ਨਤਮਸਤਕ ਹੋ ਸਕਦਾ ਹੈ ਤੇ ਲੋਕਾਂ ਨੂੰ ਇਸ ਗੱਲ ਦਾ ਸਤਿਕਾਰ ਕਰਨਾ ਚਾਹੀਦਾ ਹੈ। ਪਰ ਬਹੁਤ ਸਾਰੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਇੱਥੇ ਆ ਕੇ ਸ਼ਰਾਰਤਾਂ ਕਰਦੇ ਨੇ ਅਤੇ ਦਰਬਾਰ ਸਾਹਿਬ ਦੀ ਪਰਿਕਰਮਾ ਅੰਦਰ ਰੀਲਾਂ ਬਣਾਉਂਦੇ ਨੇ, ਵੀਡੀਓ ਬਣਾਉਂਦੇ ਨੇ ਤੇ ਫਿਰ ਗਾਣੇ ਲਗਾ ਕੇ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੰਦੇ ਨੇ। ਅਤੇ ਅਜਿਹਾ ਹੀ ਕੁਝ ਕੱਲ੍ਹ ਇੱਕ ਕੁੜੀ ਨੇ ਕੀਤਾ। ਉਹ ਦਰਬਾਰ ਸਾਹਿਬ ਆਈ ਤਾਂ ਜ਼ਰੂਰ ਸੀ, ਪਰ ਉਹ ਨਤਮਸਤਕ ਨਹੀਂ ਹੋਈ, ਸਿਰਫ ਤੇ ਸਿਰਫ ਫੋਟੋਆਂ ਕਰਾਉਣ ਵਾਸਤੇ ਉਹ ਦਰਬਾਰ ਸਾਹਿਬ ਅੰਦਰ ਦਾਖਲ ਹੋਈ। ਉਸਨੇ ਦੇਖਿਆ ਕਿ ਸੇਵਾਦਾਰ ਤਾਂ ਨਹੀਂ ਹੈ ਅਤੇ ਸੇਵਾਦਾਰਾਂ ਨੂੰ ਨਾ ਦੇਖ ਕੇ ਆਲੇ ਦੁਆਲੇ ਉਸਦੇ ਵੱਲੋਂ ਇਹ ਫੋਟੋਆਂ ਕਿਸੇ ਦੇ ਕੋਲੋਂ ਕਰਵਾਈਆਂ ਗਈਆਂ ਅਤੇ ਇਹ ਫੋਟੋਆਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਮਗਰੋਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਉਹਨਾਂ ਦੇਖਿਆ ਕਿ ਸਵੇਰੇ ਕਰੀਬ ਸੱਤ ਵਜੇ ਤੋਂ ਪਹਿਲਾਂ ਇਹ ਕੁੜੀ ਦਰਬਾਰ ਸਾਹਿਬ ਵਿਖੇ ਦਾਖਲ ਹੋਈ ਸੀ ਤੇ ਇਸ ਦੇ ਵੱਲੋਂ ਇਹ ਫੋਟੋਆਂ ਉਸੇ ਵਕਤ ਕਿਸੇ ਦੇ ਕੋਲੋਂ ਖਿਚਵਾਈਆਂ ਗਈਆਂ, ਪਰ ਇਹ ਕੁੜੀ ਦਰਬਾਰ ਸਾਹਿਬ ਦੇ ਅੰਦਰ ਨਤਮਸਤਕ ਹੋਣ ਨਹੀਂ ਪਹੁੰਚੀ ਅਤੇ ਫੋਟੋਆਂ ਕਰਾ ਕੇ ਉੱਥੋਂ ਚਲੀ ਗਈ। ਅਤੇ ਅੱਜ ਇਹ ਫੋਟੋਆਂ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੋਈਆਂ ਨੇ ਤਾਂ ਉਹਨਾਂ ਦੇ ਵੱਲੋਂ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਤੇ ਉੱਥੇ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣਾਂ ਦਾ ਵੀ ਇਹੀ ਕਹਿਣਾ ਹੈ ਕਿ ਜੋ ਕੋਈ ਵੀ ਇੱਥੇ ਆ ਕੇ ਸ਼ਰਾਰਤਾਂ ਕਰਦਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸੇਵਾਦਾਰਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਗਏ ਨੇ। ਤਾਂ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਹੈ ਗੁਰਚਰਨ ਸਿੰਘ ਗਰੇਵਾਲ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਸਮੇਂ ਤੋਂ ਧਰਮ ਦੇ ਅੰਦਰ ਦਖਲ ਤੇ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਦੇਖਣ ਵਿੱਚ ਆਉਂਦੀਆਂ ਰਹੀਆਂ। ਭਾਵੇਂ ਕਿ ਚਾਰ ਵਰਨਾਂ ਲਈ ਸਾਂਝਾ ਜਿਹੜਾ ਦਰਬਾਰ ਹੈ, ਚਾਰੇ ਦਿਸ਼ਾਵਾਂ ਤੋਂ ਲੋਕ ਕੋਈ ਵੀ ਇੱਥੇ ਆ ਸਕਦਾ ਹੈ, ਕਿਸੇ ਨੂੰ ਰੁਕਾਵਟ ਨਹੀਂ ਹੈ। ਇਸ ਗੱਲ ਦੀ ਸਤਿਕਾਰ ਵੀ ਕੀਤਾ ਜਾਂਦਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ, ਉਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਂਦੀ ਹੈ। ਪਰ ਕੁਝ ਲੋਕ ਜਿਹੜੇ ਕਿ ਜਾਣਬੁੱਝ ਕੇ ਕੁਝ ਸ਼ਰਾਰਤਾਂ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਕੁਝ ਗਾਣੇ ਜਿਹੜੇ ਆ, ਰੀਲਾਂ ਬਣੀਆਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਇੱਕ ਲੜਕੀ ਨੇ ਬਣਾਈਆਂ, ਕੁਝ ਹੋਰ ਲੋਕ ਵੀ ਕੋਈ ਟੀ-ਸ਼ਰਟ ਪਾ ਕੇ ਆ ਗਿਆ ਕਿਸੇ ਦੀ, ਇਸ ਤਰ੍ਹਾਂ ਦੀਆਂ ਸ਼ਰਾਰਤਾਂ ਹੋਈਆਂ। ਸੋ ਹੁਣ ਜਿਹੜੀ ਸ਼ਰਾਰਤ ਹੋਈ ਹੈ, ਇਹਦੇ ਬਾਰੇ ਸਾਰੇ ਹੀ ਫਿਕਰਮੰਦ ਨੇ ਕਿ ਇਹ ਕੱਲ੍ਹ ਦਾ ਦਿਨ ਜਿਹੜਾ ਯੋਗਾ ਡੇ ਸੀ, ਉਦੋਂ ਇੱਕ ਲੜਕੀ ਜਿਹੜੀ ਆ ਉਹ ਪਰਿਕਰਮਾ ਵਿੱਚ ਆਉਂਦੀ ਆ ਤੇ ਇੱਥੇ ਯੋਗਾ ਦੇ ਪੋਜ਼ ਦੇ ਵਿੱਚ ਉਹ ਫੋਟੋਆਂ ਕਰਦੀ ਆ ਤੇ ਅੱਜ ਵਾਇਰਲ ਕਰਦੀ ਆ। ਸੋ ਇਹ ਗੱਲ ਕਾਫੀ ਫਿਕਰਮੰਦ ਆ। ਜਦੋਂ ਉਹਦੀ ਪੁਣਛਾਣ ਕੀਤੀ ਗਈ ਕਿ ਉਹ ਕਿੰਨੇ ਵਜੇ ਆਈ, ਸੱਤ ਵਜੇ ਤੋਂ, ਸਵੇਰੇ ਸੱਤ ਵਜੇ ਤੋਂ ਪਹਿਲਾਂ ਉਹ ਆਉਂਦੀ ਆ, ਘੰਟਾ ਘਰ ਵਾਲੇ ਪਾਸਿਓਂ ਆ ਕੇ ਉਹ ਅਕਾਲ ਤਖਤ ਸਾਹਿਬ ਦੇ ਮੂਹਰ ਦੀ ਹੋ ਕੇ ਦੂਸਰੇ ਪਾਸੇ ਜਿਹੜੀ ਛਬੀਲ ਉੱਥੇ ਜਾਂਦੀ ਆ, ਇਹ ਦੇਖਦੀ ਆ ਕਿ ਉੱਥੇ ਪਹਿਰੇਦਾਰ ਨੇੜੇ ਤੇੜੇ ਨਹੀਂ ਹੈਗਾ ਤੇ ਸੰਗਤ ਦੀ ਵੀ ਉੱਥੇ ਜਿਹੜਾ ਰਸ਼ ਘੱਟ ਹੈ। ਸੋ ਇਹ ਗੱਲ ਦੇਖ ਕੇ ਉੱਥੇ ਕਿਸੇ ਯਾਤਰੂ ਤੋਂ, ਕਿਸੇ ਲੜਕੇ ਤੋਂ ਆਪਣੀ ਫੋਟੋ ਕਰਵਾਉਂਦੀ ਆ। ਉਹ ਭਾਵੇਂ ਉਹਦੇ ਸ਼ਾਮਲ ਹੈ ਜਾਂ ਨਹੀਂ ਹੈ, ਪਰ ਇਹ ਗੱਲ ਦੇਖਣ ਵਿੱਚ ਆਈ ਹੈ ਕਿ ਇਹ ਉਹਨੇ ਉਹਦੇ ਵੱਲੋਂ ਕੀਤੀ ਗਈ ਸਰਾਸਰ ਸ਼ਰਾਰਤ ਆ। ਇਹ ਕੋਈ ਆਪਣੀ ਤਸਵੀਰ ਨਹੀਂ ਖਿਚਾਈ ਗਈ। ਉਹ ਲੜਕੀ ਜਿਹੜੀ ਆ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕਦੀ। ਸੋ ਇਹ ਸਾਰੀ ਅਸੀਂ ਘੋਖ ਕੀਤੀ ਆ ਤੇ ਇਸ ਦੇ ਵਿੱਚ ਜਿਹੜੇ ਵੀ ਅਧਿਕਾਰੀ ਵੱਲੋਂ ਜਾਂ ਪਹਿਰੇਦਾਰ ਵੱਲੋਂ ਕੋਈ ਕੁਤਾਹੀ ਕੀਤੀ ਗਈ ਆ, ਉਹਦੀ ਜਿਹੜੀ ਕਮੇਟੀ ਪ੍ਰਧਾਨ ਸਾਹਿਬ ਨੇ ਬਣਾ ਦੀ ਆ। ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਕੀ ਨਾ ਇਹ ਇਨਕੁਆਇਰੀ ਕਰਨ ਲਈ ਕਹਿ ਦਿੱਤਾ ਗਿਆ ਤੇ ਦੂਸਰੇ ਪਾਸੇ ਉਸ ਲੜਕੀ ਦੀ ਜਿਹੜੀ ਮਨਸ਼ਾ ਵਾ ਜਾਂ ਜੋ ਕੁਝ ਉਹਨੇ ਕੀਤਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਵੀ ਜਿਹੜੀ ਆ ਸ਼੍ਰੋਮਣੀ ਕਮੇਟੀ ਤਿਆਰੀ ਕਰ ਰਹੀ ਹੈ। ਸੋ ਇਹ ਗੱਲ ਦਿਖਾਈ ਦਿੰਦੀ ਆ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਰਾਰਤ ਕਰਕੇ ਉਸ ਮੁਕੱਦਸ ਸਥਾਨ, ਧਾਰਮਿਕ ਸਥਾਨ ਦੀ ਮਰਯਾਦਾ ਦੇ ਵਿੱਚ ਦਖਲ ਦੇਣਾ ਚਾਹੁੰਦੇ ਆ ਤੇ ਖਲਲ ਪਾਉਣਾ ਚਾਹੁੰਦੇ ਆ। ਸੋ ਇਹ ਬਹੁਤ ਮਾੜੀ ਗੱਲ ਆ। ਮੈਂ ਦੇਖਿਆ ਕਿਸੇ ਮਤਲਬ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਹਿੰਦੂ ਭਰਾ ਵੀ ਇਸ ਗੱਲ ਤੇ ਇਤਰਾਜ਼ ਕਰ ਰਹੇ ਆ ਕਿ ਕਿਉਂ ਆਪਾਂ ਧਾਰਮਿਕ ਸਥਾਨ ਤੇ ਉੱਥੋਂ ਦੀ ਮਰਯਾਦਾ ਤੇ ਖਲਲ ਪਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਕਿ ਇਹ ਸਬੂਤ ਦਿੰਦੀ ਆ ਕਿ ਕਿਸੇ ਵੀ ਤਰ੍ਹਾਂ ਦੀ ਅਚਾਨਕ ਜਾਂ ਵਾਪਰੀ ਗੱਲ ਨਹੀਂ ਹੈ, ਸਪੈਸ਼ਲ ਆ ਕੇ ਉਹਨੇ ਸਾਰਾ ਕੁਝ ਕੀਤਾ। ਸੋ ਇਸ ਦੀ ਘੋਖ ਕਰਾਂਗੇ ਅਸੀਂ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਪੂਰੀ ਜਿਹੜੀ ਆ ਤਨਦੇਹੀ ਨਾਲ ਕੋਸ਼ਿਸ਼ ਕਰਾਂਗੇ। ਪਰ ਸਾਡੀ ਜਿਹੜੀ ਆ ਸੰਗਤ ਦੇ ਨਾਲ ਕੀਤਾ ਸਤਿਕਾਰ ਜਾਂ ਪਿਆਰ, ਉਸ ਦਾ ਨਜਾਇਜ਼ ਫਾਇਦਾ ਉਠਾਉਣ ਵਾਲੀ ਇਹ ਕਾਰਵਾਈ ਜਿਹੜੀ ਆ ਬਹੁਤ ਨਿੰਦਣਯੋਗ ਆ, ਜਿਹਦੇ ਨਾਲ ਦੂਜੀ ਵੀ ਸੰਗਤ ਨੂੰ, ਜਿਹੜੇ ਯਾਤਰੂ ਆਉਂਦੇ ਆ, ਉਹਨਾਂ ਤੇ ਵੀ ਕਈ ਤਰ੍ਹਾਂ ਦੀ ਠੇਸ ਪਹੁੰਚ ਸਕਦੀ ਆ। ਸੋ ਕਿਰਪਾ ਕਰਕੇ ਸਾਰੇ ਸਹਿਯੋਗ ਕਰੋ। ਇਹੋ ਜਿਹੇ ਲੋਕਾਂ ਨੂੰ ਜਿਹੜਾ ਨਿੰਦਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਜਿਹੜੇ ਕਿਸੇ ਵੀ ਧਰਮ ਦੇ ਕਿਸੇ ਧਾਰਮਿਕ ਸਥਾਨ ਤੇ ਉਹਦੀ ਮਰਯਾਦਾ ਨੂੰ ਭੰਗ ਕਰਕੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.